ਦੇਖੋ, ਇਹ ਸਾਡੇ ਗੁਰਕਰਨ ਟੀਨਾ ਜੀ ਔਰ ਇਹਨਾਂ ਦਾ ਲਾਈਫ ਪਾਰਟਨਰ, ਕੀ ਨਾਂ ਕੁੜੀ ਦਾ? ਕੁੜੀ ਦਾ ਕੀ ਨਾਮ? ਮਹਿਕ। ਮਹਿਕ ਟੀਨਾ ਜੀ ਔਰ ਸਾਡੇ ਇਹਨਾਂ ਦੇ ਮਾਤਾ ਜੀ ਡਾਕਟਰ ਨੰਦਾ ਜੀ, ਮੱਕੜ ਸਾਹਿਬ ਸਾਡੇ ਵੱਡੇ ਵੀਰ ਪਿੱਛੇ ਖੜੇ ਨੇ। ਸਾਰੇ ਹੀ ਅੱਜ ਅਸੀਂ ਇੱਥੇ ਇੱਕ ਆਪਣਾ ਵਾਰਡ ਵਾਈਜ਼ ਦਫ਼ਤਰ ਇੱਕ ਲੜੀ ਚਲਾਈ ਹੈ ਕਿ ਜਿਵੇਂ ਹਲਕਾ ਵੈਸਟ ਦੇ 17 ਵਾਰਡ ਨੇ ਤੇ ਉਹਨਾਂ ਦੇ ਹਰ ਵਾਰਡ ਦੇ ਵਿੱਚ ਇੱਕ ਸਾਡਾ ਆਫਿਸ ਖੁੱਲ੍ਹੇਗਾ ਔਰ ਵਾਰਡ ਇੰਚਾਰਜ ਨੇ ਇਹ, ਤਾਂ ਕਿ ਇਸ ਇਲਾਕੇ ਦੇ ਲੋਕਾਂ ਨੂੰ ਮੇਰੇ ਘਰ ਤੱਕ, ਕਿਉਂਕਿ ਵਿੱਚ ਫਾਟਕ ਪੈਂਦੇ ਆ, ਲਾਈਟਾਂ ਪੈਂਦੀਆਂ ਨੇ, ਜੇ ਆਉਣ 'ਚ ਦੁਵਿਧਾ ਹੈ, ਜਿਵੇਂ ਕੋਈ ਅਟੈਸਟੇਸ਼ਨ ਕਰਾਉਣੀ ਆ, ਪਾਣੀ ਦੀ ਕੋਈ ਪ੍ਰੋਬਲਮ ਆ, ਸੀਵਰੇਜ ਦੀ ਪ੍ਰੋਬਲਮ ਆ, ਲਾਈਟਾਂ ਦੀ ਪ੍ਰੋਬਲਮ ਆ, ਪਾਰਕਾਂ ਦੀ ਪ੍ਰੋਬਲਮ ਆ, ਸਫਾਈ ਦੀ ਪ੍ਰੋਬਲਮ ਆ, ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆ, ਕੋਈ ਹੋਰ ਪਰਸਨਲ ਕਿਸੇ ਵੀ ਜੀਅ ਨੂੰ ਕੋਈ ਕੰਮ ਹੈਗਾ, ਤਾਂ ਉਹ ਮੇਰਾ ਇੱਕ ਇਹ ਬ੍ਰਾਂਚ ਆਫਿਸ ਖੁੱਲ੍ਹ ਗਿਆ ਸਾਡਾ MLA ਦਾ ਤੇ ਸਾਡੇ ਵਾਰਡ ਇੰਚਾਰਜ ਸਾਡੇ ਮਹਿਕ ਜੀ ਦਾ, ਤਾਂ ਕਿ ਇਹ ਰਲ ਕੇ ਅਸੀਂ ਸਾਰੀ ਟੀਮ ਇੱਥੇ ਕੰਮ ਕਰਾਂਗੇ। ਔਰ ਜੋ ਜੋ ਇਸ ਇਲਾਕੇ ਦੇ ਲੋਕ ਨੇ, ਮੈਂ ਉਹਨਾਂ ਨੂੰ ਖੁੱਲ੍ਹਾ ਨਿਯੋਤਾ ਦਿੰਦਾ, ਕਿਰਪਾ ਕਰਕੇ ਸਾਡੇ ਇਸ ਦਫ਼ਤਰ 'ਚ ਆਓ, ਜੋ ਕਿ ਕ੍ਰਿਸ਼ਨਾ ਮੰਦਿਰ ਦੇ ਬਿਲਕੁਲ ਸਾਹਮਣੇ ਹੈਗਾ। ਔਰ ਇੱਥੇ ਜਿੰਨੇ ਵੀ ਕੰਮ ਨੇ ਤੁਹਾਡੇ, ਜਿੱਦਾਂ MLA office ਕੰਮ ਹੁੰਦੇ ਆ, ਉਸ ਤੋਂ ਵੱਧ ਚੜ੍ਹ ਕੇ ਇੱਥੇ ਵੀ ਹੋਣਗੇ, ਕਿਉਂਕਿ ਜਿਵੇਂ ਅਟੈਸਟੇਸ਼ਨ ਕਰਾਉਣੀ ਹੈ, ਸਾਰੇ ਫਾਰਮ ਇੱਥੋਂ ਇਕੱਠੇ ਕਰਕੇ ਮੇਰੇ ਕੋਲ 2 ਘੰਟੇ ਬਾਅਦ, 3 ਘੰਟੇ ਬਾਅਦ ਲਿਆ ਕੇ ਅਸੀਂ ਲੋਕਾਂ ਨੂੰ ਡਿਲੀਵਰੀ ਵਾਪਸ ਕਰ ਦਿਆ ਕਰਾਂਗੇ।
ਸਰ, ਇੱਕ ਖਾਸ ਹਦਾਇਤਾਂ ਜਾਰੀ ਕੀਤੀ ਹੈ ਕਿ ਕਿਸੇ ਵੀ ਪਾਰਟੀ ਦਾ ਬੰਦਾ ਆਵੇ, ਉਹ ਕੰਮ ਕਰਾ ਸਕਦਾ ਇੱਥੇ ਆ ਕੇ, ਉਹਨਾਂ ਦੇ ਕੰਮ ਨਾ ਰੁਕੇ।
ਬਿਲਕੁਲ, ਇਹ ਤਾਂ ਦੇਖੋ ਜੀ, ਜਦੋਂ ਬੰਦਾ ਕੋਈ ਵੀ ਜਿੱਤ ਜਾਂਦਾ ਇੱਕ ਇਨਸਾਨੀ ਤੌਰ ਤੇ, ਉਹ ਫਿਰ ਇੱਕ ਪਾਰਟੀ ਦਾ ਨਹੀਂ ਰਹਿੰਦਾ, ਉਹ ਸਰਵ ਲੋਕਾਂ ਦਾ ਹੋ ਜਾਂਦਾ, ਆਮ ਲੋਕਾਂ ਦਾ, ਕਿਉਂਕਿ ਸਾਨੂੰ ਲੋਕਾਂ ਨੇ ਮੈਂਡੇਟ ਦਿੱਤਾ, ਸਾਨੂੰ ਸਾਰਿਆਂ ਨੇ ਵੋਟਾਂ ਪਾਈਆਂ ਨੇ, ਭਾਵੇਂ ਕਿਹੜੇ ਪਾਰਟੀਆਂ 'ਚ ਹੋਣ, ਸਾਨੂੰ ਉਹਨਾਂ ਨੇ ਵੋਟਾਂ ਪਾਈਆਂ ਨੇ, ਭਾਵੇਂ ਕਾਂਗਰਸ ਨੇ ਵੀ ਸਾਨੂੰ ਵੋਟ ਪਾਈ, BJP ਨੇ ਪਾਈ ਆ, ਅਕਾਲੀ ਦਲ ਨੇ ਪਾਈ ਆ, ਆਮ ਆਦਮੀ ਪਾਰਟੀ ਨੇ ਵੀ ਪਾਈ ਆ, ਸਾਡੇ ਆਮ ਲੋਕਾਂ ਨੇ ਪਾਈ ਆ, ਤਾਂ ਹੀ ਗੁਰਪ੍ਰੀਤ ਗੋਗੀ MLA ਬਣਿਆ। ਤੇ ਇਸ ਕਰਕੇ ਇਹ ਜਦੋਂ ਬੰਦਾ ਜਿੱਤ ਜਾਂਦਾ ਤੇ ਉਹਦੇ ਨਾਲ ਕੀ ਹੁੰਦਾ ਵੀ ਤੁਹਾਡਾ ਇੱਕ ਦਾਇਰਾ ਇਹ ਹੋਣਾ, ਖੁੱਲ੍ਹਾ ਹੋਣਾ ਚਾਹੀਦਾ ਤਾਂ ਕਿ ਇੱਥੇ ਕੋਈ ਵੀ ਆਵੇ। ਕਹਿੰਦੇ ਨਾ, ਗੁਰਬਾਣੀ 'ਚ ਵੀ ਲਿਖਿਆ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਤੇ ਸਾਨੂੰ ਉਸ ਗੁਰੂਆਂ ਦੇ ਜੋ ਗੁਰਬਾਣੀ ਹੈ ਸਾਨੂੰ ਦੇ ਕੇ ਗਏ ਨੇ, ਆਪਣਾ ਵਿਰਸੇ ਦੇ ਵਿੱਚ ਸਾਨੂੰ ਸੰਸਕਾਰ ਦੇ ਕੇ ਗਏ ਨੇ ਸਾਡੇ ਗੁਰੂ ਮਹਾਰਾਜ, ਤੇ ਸਾਨੂੰ ਉਹਨਾਂ ਗੁਰੂ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਔਰ ਕੋਈ ਵੀ ਆਵੇ, ਘਰ ਆਇਆ, ਅੰਮਾ ਜਾਇਆ, ਜੋ ਵੀ ਆਏਗਾ ਉਹਨੂੰ ਉੱਦਾਂ ਹੀ ਨਿਵਾਜਿਆ ਜਾਏਗਾ, ਕਿਸੇ ਪਾਰਟੀ ਕਿਸੇ ਧਰਮ ਨਾਲ ਹੋਵੇ, ਤਾਂ ਕਿ ਅਸੀਂ ਸਾਰੇ ਮਾਨਵਤਾ ਦੀ ਸੇਵਾ ਕਰਨੀ ਹੈ ਅਸੀਂ ਪਾਰਟੀ ਦੇ ਵਿੱਚ ਰਹਿ ਕੇ।
ਸਰ, ਲੁਧਿਆਣੇ ਦੇ ਡਿਵੈਲਪਮੈਂਟ ਨੂੰ ਲੈ ਕੇ, ਚੁਣਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਲੱਗਦਾ ਜਦ ਚੁਣਾਵ?
ਦੇਖੋ, ਡਿਵੈਲਪਮੈਂਟ ਤੁਸੀਂ ਦੇਖਿਆ 150 ਕਰੋੜ ਦੀ ਮੇਰੀ ਡਿਵੈਲਪਮੈਂਟ ਆਲਰੇਡੀ ਮੈਂ ਕਰਾ ਚੁੱਕਿਆ। ਉਹਦਾ ਮੈਂ ਆਪਣਾ ਜਿਹੜਾ ਮੇਰਾ ਰਿਪੋਰਟ ਕਾਰਡ ਸੀ ਉਹ ਵੀ ਮੈਂ ਵੰਡ ਚੁੱਕਿਆ। ਉਹਦੇ ਨਾਲ ਨਾਲ ਮੈਂ ਇਸ ਮਾਡਲ ਟਾਊਨ ਐਕਸਟੈਂਸ਼ਨ 'ਚ ਇੱਕ ਤਾਂ ਲਈਅਰ ਵੈਲੀ ਸਾਹਮਣੇ ਬਣਦੀ ਪਈ 3 ਕਰੋੜ ਰੁਪਏ ਦੀ ਲਾਗਤ ਨਾਲ ਇਹ ਤਿਆਰ ਹੋ ਰਹੀ ਆ। ਮੇਰਾ ਖਿਆਲ ਮੈਂ ਆਪਣੇ ਪਰਿਵਾਰਾਂ ਨੂੰ ਬਹੁਤ ਜਲਦੀ ਸਮਰਪਿਤ ਕਰਨ ਜਾ ਰਿਹਾ। ਔਰ ਜਿਹੜੀ ਇੱਧਰੋਂ ਸਾਡੇ ਡਾਕਟਰ ਨੰਦਾ ਸਾਹਿਬ ਬੈਠੇ ਨੇ, ਸਾਰੀ ਇੱਧਰਲੀ ਗ੍ਰੀਨ ਬੈਲਟ ਹੈਗੀ ਆ ਅਪ ਟੂ ਗੁਰਦੁਆਰਾ ਸਾਹਿਬ, ਉਹ ਸਾਰੀ ਦਾ ਅਸੀਂ ਨਵੀਨਕਰਨ ਕਰਨ ਜਾ ਰਹੇ ਹਾਂ, ਜਿਹਦਾ ਕਿ 25 ਤੋਂ, ਸੌਰੀ, 75 ਤੋਂ 80 90 ਲੱਖ ਦੇ ਕਰੀਬ ਦਾ ਐਸਟੀਮੇਟ ਆ, ਜਿਹਦੇ ਵਿੱਚ ਸਾਰੀ ਲੈਂਡਸਕੇਪਿੰਗ, ਪਾਰਕਾਂ ਦੀ ਮੁਰੰਮਤ, ਲਾਈਟ ਦਾ ਅਰੇਂਜਮੈਂਟ, ਸਿਟਿੰਗ ਦਾ ਅਰੇਂਜਮੈਂਟ ਔਰ ਸਾਰਾ ਇਰੀਗੇਸ਼ਨ ਦਾ ਅਰੇਂਜਮੈਂਟ ਸਾਰਾ ਅਸੀਂ ਕਰਕੇ ਲੋਕਾਂ ਨੂੰ ਇੱਕ ਸਵੱਛ ਵਾਤਾਵਰਣ, ਇੱਕ ਅੱਛਾ ਵਾਤਾਵਰਣ ਦਿਆਂਗੇ, ਤਾਂ ਕਿ ਸਾਡੇ ਇਸ ਇਲਾਕੇ ਦੇ ਲੋਕ ਬਹੁਤ ਪੜ੍ਹੇ ਲਿਖੇ ਔਰ ਬੁੱਧੀਜੀਵੀ ਨੇ ਔਰ ਕੁਦਰਤ ਨੂੰ ਪਿਆਰ ਕਰਨ ਵਾਲੇ ਨੇ, ਤਾਂ ਕਿ ਉਹ ਇੱਥੇ ਸਵੇਰੇ ਉੱਠ ਕੇ ਦਿਨਚਰਿਆ ਵਿੱਚ ਆਪਣੀ ਆ ਕੇ ਆਪਣਾ ਤੰਦਰੁਸਤ ਰਹਿਣ, ਯੋਗਾ ਕਰਨ, ਮੈਡੀਟੇਸ਼ਨ ਕਰਨ, ਸੈਰ ਕਰਨ, ਖੇਡਣ, ਜੋ ਵੀ ਉਹਨਾਂ ਦਾ ਦਿਲ ਕਰਦਾ, ਇਸ ਤਰੀਕੇ ਦਾ ਅਸੀਂ ਉਹਨਾਂ ਨੂੰ ਐਨਵਾਇਰਮੈਂਟ ਦੇਣਾ ਚਾਹੁੰਦੇ ਹੈਗੇ ਆ।
ਚੁਣਾਵ ਵੀ ਜਲਦੀ ਕਰਾਏ ਜਾਣਗੇ
ਇਹ ਪਾਰਟੀ ਦੇ ਫੈਸਲੇ ਨੇ, ਜੋ ਪਾਰਟੀ ਹਾਈ ਕਮਾਂਡ ਦਾ ਹੁਕਮ ਹੋਏਗਾ ਉਸ ਹਿਸਾਬ ਨਾਲ ਚੁਣਾਵ ਕਰਾਏ ਜਾਣਗੇ। Thank you.
ਮੈਂ ਕਿਹਾ ਕੁੜਤਾ ਪਜਾਮਾ ਪਾ ਕੇ ਚੱਲਦਾ ਮੈਂ।
ਉਹ ਤਾਂ ਹੀ ਇਹਨਾਂ ਨੇ ਮੈਚਿੰਗ ਕੀਤੀ ਹੈ।
ਹੈਂ?
ਹਾਂ ਹਾਂ, ਤਾਂ ਹੀ ਇਹਨਾਂ ਨੇ ਮੈਚਿੰਗ ਕੀਤੀ ਹੈ।
ਓਏ ਗੋਗੀ ਨਾਲ ਕਰਨ ਲੱਗਿਆ ਸੀ, ਗੋਗੀ ਅੱਜ ਦੂਜੇ ਪਾ ਕੇ ਆ ਗਿਆ ਨਾ ਐਤਵਾਰ ਆ।
ਮੈਂ ਗੋਗੀ ਨੇ ਮੈਂ ਫੋਨ ਮਾਰਨਾ ਸੀ, ਮੈਂ ਕਿਹਾ
ਤੁਸੀਂ ਉਹ ਬੀਬੀ ਨਾਲ ਮੈਚਿੰਗ ਕਰਕੇ ਬੈਠੇ ਹੋ। ਉਹ ਭਾਜੀ ਇਹ ਤੇ ਦੂਜੇ ਪਤਾ ਨਹੀਂ, ਮੈਨੂੰ ਪਤਾ ਹੀ ਨਹੀਂ ਵੀਰੇ।
ਉਹ ਨਹੀਂ ਯਾਰ, ਤੂੰ ਕਹਿੰਦਾ ਕਰਵਾਉਂਗਾ। ਸਰ, ਅੱਜ ਵਾਰਡ 'ਚ ਉਦਘਾਟਨ ਕੀਤਾ ਦਫ਼ਤਰ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀ, ਲੋਕਾਂ ਦੀ ਚਲੋ ਵੀ ਉਹਦੇ ਲਈ ਵੀ ਸਹੂਲਤ ਦਿੱਤੀ ਗਈ ਹੈ ਵੀ ਕਿਉਂਕਿ ਹਜੇ ਤਾਂ ਹਾਊਸ ਨਹੀਂ ਬਣਿਆ ਤੇ ਜਦ ਤੱਕ ਹਾਊਸ ਨਹੀਂ ਬਣਦਾ, ਹਰ ਇੱਕ ਸਟੈਂਪ ਤੇ ਸਾਰੇ ਕੰਮ MLAs ਕੋਲ ਲੋਕਾਂ ਨੂੰ ਜਾਣਾ ਪੈਂਦਾ ਸੀ। ਅਸੀਂ ਵਾਰਡ 'ਚ ਇੱਕ ਦਫ਼ਤਰ ਖੋਲ੍ਹਤਾ, ਇੱਥੇ ਹੀ ਸਾਰੇ ਫਾਰਮ ਇਕੱਠੇ ਕਰ ਲਿਆ ਕਰਾਂਗੇ ਤੇ ਲੋਕਾਂ ਨੂੰ ਸਟੈਂਪਾਂ ਲਾ ਕੇ ਇੱਥੋਂ ਹੀ ਦੇ ਦਿਆ ਕਰਾਂਗੇ। ਤੇ ਹੋਰ ਜਿਹੜੇ ਵੀ ਇੱਕ ਕਾਉਂਸਲਰ ਦੇ ਕੰਮ ਨੇ, ਕੋਈ ਸੀਵਰੇਜ ਰਿਲੇਟਡ ਕਿਸੇ ਸਮੱਸਿਆ, ਕੋਈ ਸੜਕਾਂ ਦੀ ਕਿਸੇ ਸਮੱਸਿਆ, ਕਿਸੇ ਨੂੰ ਸਟਰੀਟ ਲਾਈਟ ਸਮੱਸਿਆ, ਕਿਸੇ ਵੀ ਤਰੀਕੇ ਦਾ ਕੋਈ ਕੰਮ ਹੈ, ਉਹ ਅਸੀਂ ਦਫ਼ਤਰ ਖੋਲ੍ਹਤਾ। ਇੱਕ ਸਮਝ ਲਓ MLA ਸਾਹਿਬ ਦਾ ਬ੍ਰਾਂਚ ਆਫਿਸ ਖੁੱਲ੍ਹ ਗਿਆ ਵੀ ਅਸੀਂ ਇੱਥੇ ਬਹਿ ਕੇ ਉਹਦੇ ਹੱਲ ਕਰ ਦਿਆ ਕਰਾਂਗੇ।
ਸਰ, ਜਿਵੇਂ MLA ਸਾਹਿਬ ਨੇ ਕਿਹਾ ਕਿ ਹਰ ਇੱਕ ਪਾਰਟੀ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਵੇ, ਕੀ ਉਸ ਤਰ੍ਹਾਂ ਦੇ ਕੰਮ?
ਬਿਲਕੁਲ ਕੀਤਾ ਜਾਊਗਾ ਜੀ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਰ ਇੱਕ ਦਾ ਕੰਮ ਕਰਾਂਗੇ। ਕੋਈ ਇਹ ਨਹੀਂ ਕਰਿਆ ਜਾਊਗਾ ਵੀ ਤੂੰ ਕਾਂਗਰਸ ਨੂੰ ਕਦੀ ਵੋਟ ਪਾਈ ਸੀ ਤੇ ਤੂੰ ਕਦੀ ਅਕਾਲੀ ਦਲ ਨੂੰ ਪਾਈ ਸੀ ਜਾਂ ਤੂੰ BJP ਦਾ ਬੰਦਾ ਹੈ। ਜਿਹੜਾ ਵੀ ਬੰਦਾ ਆਊਗਾ ਉਹਨੂੰ, ਕਿਉਂਕਿ ਉਹ ਵਾਰਡ ਦਾ ਨਿਵਾਸੀ ਹੈ, ਉਹ ਹਲਕਾ ਵੈਸਟ ਦਾ ਨਿਵਾਸੀ ਹੈ, ਉਹਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ।